ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਚੇਤਰ ਦੀ ਮੱਸਿਆ ਵਾਲੇ ਦਿਨ ਇਹ ਖਾਸ ਮਹਾ ਉਪਾਅ ਕਰ ਲਓ, ਇੱਕ ਮਹੀਨੇ ਦੇ ਵਿੱਚ ਵਿੱਚ ਹੀ ਵਿਆਹ ਪੱਕਾ ਹੋ ਜਾਵੇਗਾ। ਸਾਧ ਸੰਗਤ ਜੀ, ਅਸੀਂ ਉਹਨਾਂ ਲੋਕਾਂ ਦੇ ਲਈ ਅੱਜ ਦੀ ਵੀਡੀਓ ਲੈ ਕੇ ਆਏ ਹਾਂ ਜਿਨ੍ਹਾਂ ਲੋਕਾਂ ਦੇ ਬੱਚਿਆਂ ਦੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ। ਕਾਰਨ ਭਾਵੇਂ ਕੋਈ ਵੀ ਹੋਵੇ, ਜਾਂ ਉਹਨਾਂ ਦੀ ਉਮਰ ਜ਼ਿਆਦਾ ਹੋ ਗਈ ਹੈ, ਜਾਂ ਫਿਰ ਰਿਸ਼ਤੇ ਆਉਂਦੇ ਨੇ ਪਰ ਗੱਲ ਨੇਪਰੇ ਨਹੀਂ ਚੜ੍ਹਦੀ। ਜੇਕਰ ਰਿਸ਼ਤਾ ਸਿਰੇ ਵੀ ਚੜ੍ਹ ਜਾਂਦਾ ਹੈ ਤਾਂ ਵਿਆਹ ਦੇ ਸਮੇਂ ਕੋਈ ਨਾ ਕੋਈ ਪ੍ਰੋਬਲਮ ਆ ਹੀ ਜਾਂਦੀ ਹੈ, ਜਿਹੜੇ ਕਾਰਨ ਕਰਕੇ ਉਹਨਾਂ ਦਾ ਵਿਆਹ ਸਿਰੇ ਨਹੀਂ ਚੜ੍ਹਦਾ, ਰਿਸ਼ਤਾ ਟੁੱਟ ਜਾਂਦਾ ਹੈ। ਇਹ ਕਈਆਂ ਦਾ ਕਹਿਣਾ ਵੀ ਹੁੰਦਾ ਹੈ ਕਿ ਜੇਕਰ ਸਾਡਾ ਰਿਸ਼ਤਾ ਨੇਪਰੇ ਚੜ੍ਹ ਕੇ ਵਿਆਹ ਤੱਕ ਗੱਲਬਾਤ ਹੋ ਜਾਂਦੀ ਹੈ ਤਾਂ ਵਿਆਹ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਆਉਂਦੀਆਂ ਨੇ। ਤੇ ਇਹ ਸਾਰੀਆਂ ਪ੍ਰੋਬਲਮਸ ਨੂੰ ਦੂਰ ਕਰਨ ਦੇ ਲਈ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਮਹਾ ਉਪਾਅ ਲੈ ਕੇ ਆਏ ਹਾਂ ਜੀ। ਜੇਕਰ ਤੁਸੀਂ ਇਸ ਉਪਾਅ ਨੂੰ ਚੇਤਰ ਦੀ ਮੱਸਿਆ ਵਾਲੇ ਦਿਨ ਕਰ ਲੈਂਦੇ ਹੋ ਤਾਂ ਤੁਹਾਡੇ ਵਿਆਹ ਦੇ ਵਿੱਚ ਆ ਰਹੀਆਂ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਜਿਹੜਾ ਬੱਚਾ ਇਸ ਉਪਾਅ ਨੂੰ ਮੱਸਿਆ ਵਾਲੇ ਦਿਨ ਕਰ ਲਵੇਗਾ, ਉਸ ਦਾ ਵਿਆਹ ਇੱਕ ਮਹੀਨੇ ਦੇ ਵਿੱਚ ਪੱਕਾ ਹੋਵੇਗਾ। ਇਸ ਚੀਜ਼ ਦੀ ਇੱਕ ਸੌ ਇੱਕ ਪਰਸੈਂਟ ਗਰੰਟੀ ਹੈ ਤੇ ਕਰਨਾ ਵੀ ਸਿਰਫ ਤੇ ਸਿਰਫ ਇੱਕ ਦਿਨ ਹੀ ਹੈ। ਇਹ ਇੱਕ ਛੋਟਾ ਜਿਹਾ ਤੇ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਉਪਾਅ ਹੈ। ਇਸ ਨੂੰ ਸਿਰਫ ਇੱਕ ਵਾਰ ਕਰਕੇ ਤੁਸੀਂ ਆ ਰਹੀਆਂ ਵਿਆਹ ਜਾਂ ਰਿਸ਼ਤੇ ਦੇ ਵਿੱਚ ਸਾਰੀਆਂ ਮੁਸ਼ਕਲਾਂ ਨੂੰ ਦੂਰ ਕਰਕੇ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਆਪਣੇ ਬੱਚੇ ਦਾ ਵਿਆਹ ਕਰ ਸਕਦੇ ਹੋ। ਅੱਜ ਦੇ ਜੋ ਵੀਡੀਓ ਹੈ ਇਹ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਰਹਿਣ ਵਾਲੀ ਹੈ। ਇਸ ਵੀਡੀਓ ਦੇ ਨਾਲ ਤੁਹਾਡੀਆਂ ਵਿਆਹ ਸੰਬੰਧੀ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਇਸ ਕਰਕੇ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਬਿਨਾਂ ਸਕਿੱਪ ਕੀਤੇ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ, ਤਾਂ ਜੋ ਤੁਹਾਨੂੰ ਪੂਰੀ ਗੱਲ ਦੀ ਸਮਝ ਆ ਸਕੇ ਕਿ ਵੀਡੀਓ ਦੇ ਵਿੱਚ ਤੁਹਾਨੂੰ ਕੀ ਉਪਾਅ ਦੱਸਿਆ ਗਿਆ ਹੈ ਅਤੇ ਉਸ ਨੂੰ ਕਿਸ ਤਰੀਕੇ ਦੇ ਨਾਲ ਕਰਨਾ ਹੈ। ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸੰਗਤ ਜੀ, ਹੱਥ ਜੋੜ ਕੇ ਸਾਰਿਆਂ ਦੇ ਅੱਗੇ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਦੇ ਉੱਪਰ ਹੋ ਜਾਵੇ ਤੇ ਤੁਹਾਡੇ ਪਰਿਵਾਰ ਦੇ ਵਿੱਚ ਆ ਰਹੀਆਂ ਮੁਸ਼ਕਲਾਂ ਪਰੇਸ਼ਾਨੀਆਂ ਸਭ ਖਤਮ ਹੋ ਜਾਣ। ਤਾਂ ਆਓ ਸੰਗਤ ਜੀ, ਵੀਡੀਓ ਸ਼ੁਰੂ ਕਰਦੇ ਹਾਂ।
ਸੰਗਤ ਜੀ, ਪੀਲੇ ਰੰਗ ਨੂੰ ਬਹੁਤ ਜ਼ਿਆਦਾ ਪਵਿੱਤਰ ਮੰਨਿਆ ਜਾਂਦਾ ਹੈ। ਇਸ ਦੇ ਨਾਲ ਨਾਲ ਜੋ ਸਾਡੇ ਵਿਆਹ ਵਾਲਾ ਸੰਜੋਗ ਹੁੰਦਾ ਹੈ, ਉਹ ਪੀਲੇ ਰੰਗ ਦੇ ਨਾਲ ਬਹੁਤ ਹੀ ਜ਼ਿਆਦਾ ਜੁੜਿਆ ਹੁੰਦਾ ਹੈ, ਕਿਉਂਕਿ ਅਸੀਂ ਵਿਆਹ ਦੇ ਵਿੱਚ ਬੱਚਿਆਂ ਦੇ ਵਿਆਹ ਤੇ ਹਲਦੀ ਵੀ ਲਗਾਉਂਦੇ ਹਾਂ। ਇਸ ਕਰਕੇ ਤੁਸੀਂ ਪੀਲੀ ਹਲਦੀ ਹੀ ਲੈਣੀ ਹੈ। ਇਸੇ ਤਰ੍ਹਾਂ ਤੁਸੀਂ ਹਲਦੀ ਦੀ ਗੱਠ ਲੈ ਲਈ, ਪੀਲੀ ਹਲਦੀ ਦੀ ਪੀਸੀ ਹੋਈ ਨਹੀਂ ਲੈਣੀ, ਤੇ ਪੀਲਾ ਕੱਪੜਾ ਲੈ ਕੇ ਉਸ ਗੱਠ ਨੂੰ ਉਸ ਪੀਲੇ ਕੱਪੜੇ ਦੇ ਵਿੱਚ ਲਪੇਟ ਲੈਣਾ ਹੈ। ਇਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਜਿਹੜਾ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਇਆ ਹੈ, ਜੇਕਰ ਬਣਿਆ ਹੈ ਤਾਂ ਉੱਥੇ ਲਿਜਾ ਕੇ ਤੁਸੀਂ ਰੱਖ ਦਿਓ। ਜੇਕਰ ਨਹੀਂ ਵੀ ਬਣਿਆ, ਜਿੱਥੇ ਤੁਸੀਂ ਆਪਣੇ ਘਰ ਦੇ ਵਿੱਚ ਜਿਹੜੇ ਵੀ ਪਰਮਾਤਮਾ ਨੂੰ ਮੰਨਦੇ ਹੋ, ਉਹਨਾਂ ਦੀਆਂ ਜਿੱਥੇ ਫੋਟੋਆਂ ਪਈਆਂ ਹਨ, ਤਸਵੀਰਾਂ, ਜਿੱਥੇ ਤੁਸੀਂ ਧੂਫ ਅਗਰਬੱਤੀ ਕਰਦੇ ਹੋ, ਪਰਮਾਤਮਾ ਦਾ ਨਾਮ ਜਪਦੇ ਹੋ, ਉਸ ਸਥਾਨ ਤੇ ਤੁਸੀਂ ਲਿਜਾ ਕੇ ਇਸ ਕੱਪੜੇ ਦੇ ਵਿੱਚ ਜਿਹੜੀ ਤੁਸੀਂ ਹਲਦੀ ਦੀ ਗੱਠ ਲਪੇਟੀ ਹੋਈ ਹੈ, ਇਹਨੂੰ ਉੱਥੇ ਰੱਖ ਸਕਦੇ ਹੋ। ਤੇ ਉਹ ਗੱਠ ਰੱਖ ਕੇ ਕੱਪੜੇ ਸਮੇਤ ਤੁਸੀਂ ਆਪਣੇ ਜਿਹੜੇ ਵੀ ਪਰਮਾਤਮਾ ਨੂੰ ਮੰਨਦੇ ਹੋ, ਉੱਥੇ ਹੱਥ ਜੋੜ ਕੇ ਉਹ ਪਰਮਾਤਮਾ ਨੂੰ ਯਾਦ ਕਰਕੇ ਉਹਨਾਂ ਦੇ ਅੱਗੇ ਅਰਦਾਸ ਬੇਨਤੀ ਕਰਨੀ। ਆਪਣੇ ਬੱਚੇ ਦਾ ਨਾਮ ਲੈ ਕੇ, ਜਿਹੜੇ ਵੀ ਤੁਹਾਡੇ ਬੱਚੇ ਦੇ ਵਿਆਹ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਉਸ ਦਾ ਨਾਮ ਲੈ ਕੇ, ਉਸ ਦੀ ਏਜ ਕਿੰਨੀ ਆ ਉਹ ਬੋਲ ਕੇ ਇਸ ਤਰੀਕੇ ਦੇ ਨਾਲ ਬੋਲਣਾ ਹੈ ਕਿ ਇੰਨੀ ਮੇਰੇ ਬੱਚੇ ਦੀ ਉਮਰ ਹੋ ਗਈ ਹੈ ਤੇ ਅਜੇ ਤੱਕ ਕੋਈ ਵੀ ਰਿਸ਼ਤਾ ਸਾਨੂੰ ਸੈੱਟ ਨਹੀਂ ਆ ਰਿਹਾ, ਜਾਂ ਫਿਰ ਰਿਸ਼ਤਾ ਆਉਂਦਾ ਤਾਂ ਹੈ, ਸਿਰੇ ਨਹੀਂ ਚੜ੍ਹਦਾ। ਕਹਿਣ ਦਾ ਭਾਵ ਕਿ ਜੋ ਵੀ ਤੁਹਾਡੀ ਪਰੇਸ਼ਾਨੀ ਹੈ ਕਿਸੇ ਵੀ ਤਰ੍ਹਾਂ ਦੀ ਵਿਆਹ ਨੂੰ ਲੈ ਕੇ, ਇਸੇ ਤਰ੍ਹਾਂ ਤੁਹਾਡੀ ਜੋ ਵੀ ਸਮੱਸਿਆ ਹੋਵੇਗੀ, ਉਹ ਤੁਸੀਂ ਸ਼ਰਧਾ ਤੇ ਭਾਵਨਾ ਦੇ ਨਾਲ ਪਰਮਾਤਮਾ ਤੇ ਭਰੋਸਾ ਰੱਖ ਕੇ ਤੁਸੀਂ ਪਰਮਾਤਮਾ ਦੇ ਅੱਗੇ ਆਪਣੇ ਮਨ ਦੇ ਵਿੱਚ ਹੀ ਬੋਲ ਦੇਣੀ ਹੈ। ਇਸ ਤਰ੍ਹਾਂ ਪਰਮਾਤਮਾ ਦੇ ਅੱਗੇ ਪ੍ਰਾਰਥਨਾ ਕਰਨ ਤੋਂ ਬਾਅਦ ਦੇ ਵਿੱਚ ਜਿਹੜੀ ਤੁਸੀਂ ਹਲਦੀ ਦੀ ਗੱਠ ਲਈ ਸੀ, ਕੱਪੜੇ ਦੇ ਵਿੱਚ ਲਪੇਟੀ ਹੋਈ ਸੀ, ਇਹ ਇੱਕ ਮਹਾ ਉਪਾਅ ਹੈ ਜਿਸ ਨੂੰ ਕਰਨ ਦੇ ਨਾਲ ਤੁਹਾਡੇ ਬੱਚੇ ਦੇ ਵਿਆਹ ਦੇ ਵਿੱਚ ਜਿੰਨੀਆਂ ਵੀ ਮੁਸ਼ਕਲਾਂ ਆ ਰਹੀਆਂ ਸਨ, ਉਹਨਾਂ ਦੇ ਵਿਆਹ ਦੇ ਸੰਜੋਗ ਬਹੁਤ ਹੀ ਜਲਦੀ ਬਣ ਜਾਵੇਗਾ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਕਿਤੇ ਘਰ ਤੋਂ ਬਾਹਰ ਜਾਣ ਦੀ ਲੋੜ ਨਹੀਂ ਪਵੇਗੀ। ਘਰ ਦੇ ਵਿੱਚ ਬੈਠੇ ਹੋਏ ਤੁਸੀਂ ਇਸ ਉਪਾਅ ਨੂੰ ਬਿਨਾਂ ਕੁਝ ਖਰਚ ਕੀਤੇ ਘਰ ਦੇ ਵਿੱਚ ਬੈਠੇ ਹੋਏ ਹੀ ਕਰ ਸਕਦੇ ਹੋ। ਇਹ ਸੀ ਪਹਿਲਾ ਉਪਾਅ, ਇਹ ਤਾਂ ਤੁਸੀਂ ਕਰਨਾ ਹੀ ਕਰਨਾ ਹੈ। ਉਸ ਤੋਂ ਬਾਅਦ ਦੇ ਵਿੱਚ ਗੱਲ ਕਰਦੇ ਹਾਂ ਦੂਸਰੇ ਉਪਾਅ ਦੀ। ਇਸ ਉਪਾਅ ਨੂੰ ਤੁਸੀਂ ਮੰਗਲਵਾਰ ਜਾਂ ਵੀਰਵਾਰ ਦੋਨਾਂ ਦਿਨਾਂ ਦੇ ਵਿੱਚ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ। ਇਹ ਨਹੀਂ ਕਿ ਤੁਸੀਂ ਦੋਨੋਂ ਦਿਨ ਕਰਨਾ ਹੈ, ਦੋਨਾਂ ਦਿਨਾਂ ਦੇ ਵਿੱਚੋਂ ਇੱਕ ਦਿਨ ਤੁਸੀਂ ਕੋਈ ਵੀ ਚੁਣ ਸਕਦੇ ਹੋ, ਉਸ ਦਿਨ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਉਪਾਅ ਵੀ ਬਹੁਤ ਜ਼ਿਆਦਾ ਕਾਰਗਰ ਤੇ ਚਮਤਕਾਰੀ ਹੈ। ਨਾਲ ਨਾਲ ਜੇਕਰ ਤੁਸੀਂ ਇਸ ਉਪਾਅ ਨੂੰ ਵੀ ਕਰ ਲੈਂਦੇ ਹੋ ਤੇ ਤੁਹਾਡੇ ਬੱਚੇ ਦੇ ਵਿਆਹ ਵਿੱਚ ਜਿੰਨੀਆਂ ਵੀ ਮੁਸ਼ਕਲਾਂ ਆਉਂਦੀਆਂ ਨੇ, ਉਹ ਦੂਰ ਹੋ ਜਾਣਗੀਆਂ।
ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਇੱਕ ਚਾਹੀਦਾ ਹੈ ਨਾਰੀਅਲ। ਨਾਰੀਅਲ ਜਿਹੜਾ ਤੁਸੀਂ ਲੈ ਕੇ ਆਉਣਾ ਹੈ ਉਹ ਪਾਣੀ ਵਾਲਾ ਹੋਣਾ ਚਾਹੀਦਾ ਹੈ ਤੇ ਇਸ ਉਪਾਅ ਨੂੰ ਸਿਰਫ ਬੱਚਿਆਂ ਦੇ ਮਾਤਾ ਪਿਤਾ ਹੀ ਕਰ ਸਕਦੇ ਨੇ। ਨਾਰੀਅਲ ਦੇ ਨਾਲ ਨਾਲ ਤੁਸੀਂ ਇੱਕ ਲੈ ਕੇ ਆਉਣੀ ਹੈ ਮੌਲੀ, ਤੇ ਜਿਹੜਾ ਤੁਸੀਂ ਨਾਰੀਅਲ ਲੈ ਕੇ ਆਉਂਗੇ ਉਸ ਨਾਰੀਅਲ ਦੇ ਉੱਪਰ ਉਸ ਮੌਲੀ ਨੂੰ ਤਿੰਨ ਵਾਰ ਕਰਕੇ ਤੁਸੀਂ ਬੰਨ੍ਹ ਦੇਣਾ ਹੈ। ਜਿਹੜੀ ਤੁਸੀਂ ਮੌਲੀ ਤਿੰਨ ਵਾਰ ਨਾਰੀਅਲ ਤੇ ਬੰਨ੍ਹ ਕੇ ਉਸ ਨੂੰ ਤੁਸੀਂ ਬਾਅਦ ਦੇ ਵਿੱਚ ਤੋੜਨਾ ਨਹੀਂ, ਕੱਟਣਾ ਨਹੀਂ ਹੈ। ਤੁਸੀਂ ਤਿੰਨ ਵਾਰ ਉੱਪਰ ਕਰਨ ਦੇ ਲਈ ਪਹਿਲਾਂ ਹੀ ਤੋੜ ਲੈਣਾ ਹੈ। ਤੋੜ ਕੇ ਅਲੱਗ ਮੌਲੀ ਰੱਖ ਲੈਣੀ ਹੈ। ਉੱਪਰ ਤਿੰਨ ਵਾਰ ਵਲਣ ਤੋਂ ਬਾਅਦ ਬਿਲਕੁਲ ਵੀ ਮੌਲੀ ਨੂੰ ਤੁਸੀਂ ਤੋੜਨਾ ਨਹੀਂ। ਤਿੰਨ ਵਾਰ ਲਪੇਟਣ ਤੋਂ ਬਾਅਦ ਦੇ ਵਿੱਚ ਵੀ ਅਗਰ ਮੌਲੀ ਵੱਧ ਜਾਂਦੀ ਹੈ ਤਾਂ ਉਸ ਨੂੰ ਤੁਸੀਂ ਉਸ ਦੇ ਵਿਚਕਾਰ ਹੀ ਫੋਲਡ ਕਰ ਸਕਦੇ ਹੋ। ਅਸੀਂ ਤੁਹਾਨੂੰ ਜਦੋਂ ਵੀ ਇਹ ਗੁੱਡ ਨਿਊਜ਼ ਮਿਲੇਗੀ, ਤੁਸੀਂ ਹੋਰ ਲੋਕਾਂ ਤੇ ਭੈਣ ਭਰਾਵਾਂ ਦੇ ਨਾਲ ਵੀ ਸਾਂਝਾ ਕਰੋਗੇ ਕਿ ਸਾਡਾ ਇਹ ਉਪਾਅ ਕਰਨ ਦੇ ਨਾਲ ਸਾਡੇ ਬੱਚੇ ਦਾ ਵਿਆਹ ਹੋ ਗਿਆ। ਤੇ ਤੁਸੀਂ ਉਸ ਨਾਰੀਅਲ ਨੂੰ ਜਦੋਂ ਤੁਹਾਡਾ ਰਿਸ਼ਤਾ ਹੋ ਕੇ ਵਿਆਹ ਪੱਕਾ ਹੋ ਕੇ ਵਿਆਹ ਹੋ ਵੀ ਜਾਵੇਗਾ, ਉਸ ਤੋਂ ਬਾਅਦ ਦੇ ਵਿੱਚ ਤੁਸੀਂ ਉਸ ਨਾਰੀਅਲ ਨੂੰ ਕੱਢ ਕੇ ਆਪਣੀ ਅਲਮਾਰੀ ਜਾਂ ਫਿਰ ਜਿੱਥੇ ਵੀ ਰੱਖਿਆ ਹੋਵੇਗਾ ਉਸ ਨੂੰ ਤੁਸੀਂ ਜਾ ਕੇ ਕਿਸੇ ਵੀ ਗਰੀਬ ਪਰਿਵਾਰ ਨੂੰ ਦੇ ਆਉਣਾ। ਹੋਰ ਇਸ ਤੋਂ ਬਾਅਦ ਦੇ ਵਿੱਚ ਤੁਸੀਂ ਕੁਝ ਵੀ ਨਹੀਂ ਕਰਨਾ। ਇਸ ਉਪਾਅ ਨੂੰ ਤੁਸੀਂ ਇੱਕ ਵਾਰ ਕਰਕੇ ਜ਼ਰੂਰ ਦੇਖਣਾ। ਇਹ ਜਿਹੜਾ ਛੋਟਾ ਜਿਹਾ ਉਪਾਅ ਹੈ, ਜੇਕਰ ਤੁਹਾਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਤੇ ਪਰੇਸ਼ਾਨੀ ਘਰ ਦੇ ਵਿੱਚ ਆ ਰਹੀ ਹੈ ਤਾਂ ਇਸ ਨੂੰ ਤੁਸੀਂ ਇੱਕ ਵਾਰ ਕਰਕੇ ਜ਼ਰੂਰ ਦੇਖ ਲੈਣਾ ਜੀ। ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ, ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।